ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅਚਾਨਕ ਆਪਾਂ ਦੇਖਦੇ ਹਾਂ ਘਰੋਂ ਬਹੁਤ ਹੀ ਵਧੀਆ ਤਰੀਕੇ ਨਾਲ ਨਿਕਲਦੇ ਹਾਂ, ਜਾਂਦੇ ਜਾਂਦੇ ਜੋ ਮੁਕੱਦਰ ਵਿੱਚ ਲਿਖਿਆ ਹੈ ਕੋਈ ਰੋਡ ਐਕਸੀਡੈਂਟ ਹੋ ਜਾਂਦਾ ਹੈ ਔਰ ਉਸ ਰੋਡ ਐਕਸੀਡੈਂਟ ਦੇ ਵਿੱਚ ਜੋ ਹਾਦਸੇ ਦਾ ਸ਼ਿਕਾਰ ਹੋਏ ਲੋਕ ਨੇ ਉਹਨਾਂ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ। ਸਭ ਤੋਂ ਵੱਡਾ ਬਚਾਉਣ ਵਾਲਾ ਤਾਂ ਉੱਪਰ ਵਾਲਾ ਹੈ, ਉਹ ਪਰਮ ਪਿਤਾ ਪਰਮਾਤਮਾ ਹੈ, ਪਰ ਇੱਕ ਕੋਸ਼ਿਸ਼ ਕਿਵੇਂ ਕੀਤੀ ਜਾ ਸਕਦੀ ਹੈ ਔਰ ਕਿਹੜੀ ਪੋਜ਼ਿਟਿਵ ਕੋਸ਼ਿਸ਼ ਹੈ, ਅੱਜ ਉਸ ਪੋਜ਼ਿਟਿਵ ਕੋਸ਼ਿਸ਼ ਬਾਰੇ ਮੇਰੇ ਨਾਲ ਸਟੂਡੀਓ ਵਿੱਚ ਰੂਬਰੂ ਨੇ ਇੱਕ ਮਹਾਨ ਸ਼ਖਸੀਅਤ, ਬਹੁਤ ਹੀ ਅੱਛਾ ਕੰਮ ਕਰ ਰਹੇ ਨੇ, ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਅਵੇਅਰ ਕਰ ਰਹੇ ਨੇ ਇਸ ਤਰ੍ਹਾਂ ਦੇ ਹਾਦਸਿਆਂ ਤੋਂ ਬਚਣ ਲਈ। ਉਹ ਇੱਕ ਨਾਮ ਹੈ ਜੀ ਸ਼੍ਰੀ ਕਾਕਾ ਰਾਮ ਵਰਮਾ ਜੀ। ਵਰਮਾ ਸਾਹਿਬ, ਸਵਾਗਤ ਹੈ।
ਨਮਸਕਾਰ sir, thank you sir.
Verma ਸਾਹਿਬ, ਅਕਸਰ ਰੋਡ ਦੇ ਉੱਪਰ ਚਲਦਿਆਂ ਚਲਦਿਆਂ ਐਕਸੀਡੈਂਟ ਹੋ ਜਾਂਦਾ ਹੈ। ਤੁਸੀਂ ਘਰੋਂ ਨਿਕਲੇ, ਤੁਹਾਨੂੰ ਦੇਖਿਆ ਕਿ ਅੱਗੇ ਐਕਸੀਡੈਂਟ ਹੋਇਆ ਹੈ, ਤੁਹਾਡੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਕੀ ਹੋਏਗੀ ਸਰ?
ਦੇਖੋ ਸਰ, ਸਭ ਤੋਂ ਪਹਿਲੇ ਜ਼ਿੰਮੇਵਾਰੀ ਹੈ, ਕਿਉਂਕਿ ਲੋਕੀ ਰੋਡ ਐਕਸੀਡੈਂਟ ਦੇ ਵਿੱਚ ਕਿਸੇ ਦੀ ਮਦਦ ਕਰਨ ਲੱਗੇ ਡਰਦੇ ਆ ਵੀ ਸਾਡੇ ਗਲ ਨਾ ਸਿਆਪਾ ਪੈ ਜੇ, ਜੇ ਲੈ ਕੇ ਜਾਵਾਂਗੇ ਤਾਂ ਉੱਥੇ ਹਸਪੀਟਲ ਵਾਲੇ ਸਾਨੂੰ ਨਾ ਤੰਗ ਕਰਨ, ਪੁਲਿਸ ਨਾ ਤੰਗ ਕਰੇ।
ਹੂੰ
ਪਹਿਲੀ ਗੱਲ ਤਾਂ ਇਹ ਸਰ, ਸੁਪਰੀਮ ਕੋਰਟ ਵੱਲੋਂ ਇੱਕ ਰੂਲ ਬਣਾਤਾ ਹੈ ਵੀ ਜੇ ਰੋਡ ਐਕਸੀਡੈਂਟ 'ਚ ਤੁਸੀਂ ਕਿਸੇ ਦੀ ਮਦਦ ਕਰਦੇ ਹੋ, ਪੁਲਿਸ ਤੁਹਾਨੂੰ ਤੰਗ ਨਹੀਂ ਕਰੇਗੀ, ਤੁਹਾਡਾ ਨਾਮ ਤੱਕ ਨਹੀਂ ਲਿਖੇਗੀ।
ਜੀ।
ਜੇ ਤੁਸੀਂ ਚਾਹੋ ਤਾਂ ਲਿਖਾ ਦਿਓ, ਠੀਕ ਹੈ, ਤਾਂ ਕਿ ਇੱਕ ਜਾਨ ਬਚ ਸਕੇ।
ਜੀ। ਹੂੰ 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 ਜੀ।
ਬਹੁਤ ਜ਼ਰੂਰੀ ਹੈ ਸਰ, ਕਿਉਂਕਿ ਜੇ ਬੰਦਾ ਸੜਕ ਤੇ ਪਿਆ ਹੈ, ਠੀਕ ਠਾਕ ਸੀਗਾ, ਐਕਸੀਡੈਂਟ ਹੋ ਗਿਆ ਤੇ ਉਸ ਦੀ ਡੈਥ ਵੀ ਹੋ ਸਕਦੀ ਹੈ। ਤੇ ਡੈਥ ਦਾ ਮੇਨ ਕਾਰਨ ਹੈ ਜੇ ਕਿਸੇ ਦਾ ਸਾਹ ਬੰਦ ਹੋ ਗਿਆ।
ਹੂੰ
ਸਾਹ ਤਾਂ ਬੰਦ ਹੁੰਦੇ ਆ ਜੇ ਸਾਹ ਦੀ ਨਾਲੀ ਵਿੱਚ ਖੂਨ ਚਲਾ ਗਿਆ, ਉਲਟੀ ਚਲੀ ਗਈ, ਝੱਗ ਚਲੀ ਗਈ, ਦੰਦ ਟੁੱਟ ਕੇ ਚਲਾ ਗਿਆ।
ਜੀ।
ਤਾਂ ਨੰਬਰ ਦੋ, ਜੇ ਬਹੁਤ ਜ਼ਿਆਦਾ ਬਲੀਡਿੰਗ ਹੋ ਗਈ, ਰੋਡ ਐਕਸੀਡੈਂਟ 'ਚ ਬਲੀਡਿੰਗ ਦਾ ਵੱਡਾ ਕਾਰਨ ਹੈ, ਵੱਡਾ ਰੋਲ ਆ ਸਰ।
ਹੂੰ। ਜੀ।
ਤੀਸਰਾ ਹੈ ਜੇ ਬੰਦੇ ਦੇ ਦਿਮਾਗ ਨੂੰ ਆਕਸੀਜਨ ਜਾਂ ਗਲੂਕੋਸ ਨਾ ਪਹੁੰਚੇ, ਦਿਮਾਗ ਡੈੱਡ ਹੋਣ ਲੱਗ ਜਾਏਗਾ।
ਜੀ।
ਤੇ ਜੇ ਦਿਲ ਨੂੰ ਆਕਸੀਜਨ ਨਾ ਪਹੁੰਚੇ ਤਾਂ ਦਿਲ ਕੰਮ ਕਰਨਾ ਬੰਦ ਕਰ ਦੇ। ਇਹ ਰੋਡ ਐਕਸੀਡੈਂਟ 'ਚ ਬਹੁਤ ਹੈ ਸਰ।
ਜੀ।
ਤਾਂ ਇਹਦੇ ਲਈ ਬਹੁਤ ਜ਼ਰੂਰੀ ਆ, ਪਹਿਲੀ ਗੱਲ ਤਾਂ ਦਿਲਾਂ 'ਚ ਭਾਵਨਾ ਹੋਵੇ, ਹਮਦਰਦੀ ਹੋਵੇ, ਯਾਰ ਮੇਰਾ ਜੇ ਬੱਚਾ ਪਿਆ ਹੁੰਦਾ ਮੈਂ ਮਦਦ ਕਰਦਾ, ਠੀਕ ਹੈ, ਮੇਰੇ ਪਾਪਾ ਹੁੰਦੇ ਮੈਂ ਮਦਦ ਕਰਦਾ।
ਆਏ ਰੱਬਾ।
ਅੱਜ ਲੋਕੀ ਦੇਖ ਕੇ ਅੱਗੇ ਲੰਘ ਜਾਂਦੇ ਆ, ਕਿਸੇ ਨੂੰ ਹਮਦਰਦੀ ਨਹੀਂ ਹੈ।
ਹੂੰ ਹੂੰ ਹੂੰ
ਜਦ ਕਿ ਉਹ ਭਗਵਾਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੇਲੇ ਦੀ ਘਟਨਾ ਹੈ ਵੀ ਜੰਗ ਦੇ ਮੈਦਾਨ ਦੇ ਵਿੱਚ ਭਾਈ ਕਨ੍ਹਈਆ ਜੀ ਤੇ ਉਹਨਾਂ ਦੀ ਟੀਮ ਨੇ ਜਾ ਕੇ ਪਾਣੀ ਵੀ ਪਿਲਾਇਆ, ਮੱਲਮ ਪੱਟੀਆਂ ਵੀ ਕੀਤੇ, ਗੋਲੀਆਂ ਵੀ ਚੱਲ ਰਹੀਆਂ ਸੀ, ਤੋਪਾਂ ਵੀ ਚੱਲ ਰਹੀਆਂ ਸੀ।
ਹੂੰ ਆਏ ਜੀ।
ਤੋਂ ਬਚਾਉਣ ਵਾਲਾ ਜਿਵੇਂ ਤੁਸੀਂ ਕਿਹਾ ਪਰਮਾਤਮਾ ਹੈ ਆਉਂਦਾ।
ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਆਉਂਦਾ ਹੈ।
ਤੋ ਅਸੀਂ ਅੱਜ ਜ਼ਰੂਰੀ ਹੈ ਵੀ ਅਸੀਂ ਜਿਵੇਂ ਪੰਜਾਬ ਸਰਕਾਰ ਕਹਿ ਰਹੀ ਹੈ, ਐਕਸੀਡੈਂਟਾਂ ਵਿੱਚ ਜਿਹੜੇ ਵਿਕਟਮ ਆ ਉਹਨਾਂ ਦੇ ਤੁਸੀਂ ਫਰਿਸ਼ਤੇ ਬਣ ਕੇ ਮਦਦ ਕਰੋ।
ਹੂੰ
ਤੇ ਅਸੀਂ ਇਹ ਕਹਿੰਦੇ ਆ ਵੀ ਜੇ ਰੋਡ ਐਕਸੀਡੈਂਟ ਦੇ ਵਿੱਚ ਤੁਸੀਂ A B C ਕਰਤੀ ਤਾਂ ਬੰਦਾ ਮਰਨ ਤੋਂ ਬਚ ਜਾਏਗਾ।
ਹੂੰ ਹੂੰ
ਸੁਣਾਣੀ ਨਹੀਂ ਹੈ, ਕਰਨੀ ਹੈ। A for ਏਅਰਵੇਜ਼। ਸਭ ਤੋਂ ਪਹਿਲਾਂ ਜਾ ਕੇ ਉਹਦਾ ਮੂੰਹ ਖੋਲ ਕੇ ਦੇਖੋ, ਜੇ ਮੂੰਹ ਦੇ ਵਿੱਚ ਖੂਨ ਹੈ, ਉਲਟੀ ਹੈ, ਝੱਗ ਹੈ, ਥੁੱਕ ਹੈ, ਜਾਂ ਸਾਹ ਦੇ ਨਾਲ ਕੋਈ ਆਵਾਜ਼ ਵਗੈਰਾ ਆ ਰਹੀ ਹੈ, ਜਿਵੇਂ ਰਾਤ ਨੂੰ ਅਸੀਂ ਘਰਾੜੇ ਮਾਰਦੇ ਹਾਂ ਕਈ ਲੋਕੀ, ਉਸ ਬੰਦੇ ਨੂੰ ਪੁੱਠਾ ਪਾ ਦੋਗੇ, ਸਾਹ ਠੀਕ ਚੱਲੇਗਾ, ਬੰਦਾ ਮਰੇਗਾ।
ਜੀ। ਹੂੰ ਜੀ, ਓਕੇ।
ਸਿਰਫ ਪੁੱਠਾ ਪਾਉਣ ਨਾਲ ਬੰਦੇ ਦਾ ਸਾਹ ਠੀਕ ਚੱਲ ਪਏਗਾ।
ਹਾਂ।
ਹਸਪੀਟਲ ਦੇ ਵਿੱਚ ਅਸੀਂ ਦੇਖਿਆ, ਜਦੋਂ ਬੱਚਾ ਪੈਦਾ ਹੁੰਦਾ ਹੈ ਤਾਂ ਨਰਸ ਜਾਂ ਡਾਕਟਰ ਉਹਨੂੰ ਪੁੱਠਾ ਕਰ ਦਿੰਦੇ ਆ, ਪੈਰ ਤੋਂ ਫੜ ਕੇ ਪਿੱਠ ਤੇ ਮਾਰਦੇ ਆ ਤਾਂ ਕਿ ਮੂੰਹ ਚੋਂ ਥੁੱਕ ਤੱਕ ਗੰਦ ਮੰਦ ਨਿਕਲ ਜਾਏ ਤੇ ਸਾਹ ਲਵੇ।
ਹੂੰ ਹਾਂ ਜੀ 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 ਹਾਂ ਜੀ।
ਉਹਦੇ ਵਿੱਚ ਵੀ ਮੈਡੀਕਲ ਲਾਈਨ ਇਹ ਕਹਿੰਦੀ ਹੈ ਵੀ ਜੇ ਕਿਸੇ ਇਨਸਾਨ ਦੇ ਬੱਚੇ ਦੇ ਜੰਮਦੇ ਹੀ ਦਿਮਾਗ ਨੂੰ ਆਕਸੀਜਨ ਨਾ ਗਈ ਤਾਂ ਦਿਮਾਗ ਸਾਰੀ ਜ਼ਿੰਦਗੀ ਮੈਂਟਲੀ ਰਿਟਾਰਡ ਰਹੇਗਾ, ਉਹ ਬਹੁਤ ਹੈ।
ਹੂੰ ਉਹ ਹੋ ਜਾਏਗਾ। ਹੂੰ
ਤਾਂ ਇਸ ਦਾ ਇਹ ਹੈ। ਨੰਬਰ ਦੋ, ਤੁਹਾਡੇ ਕੋਲ ਰੁਮਾਲ ਹੈ, ਕੱਪੜਾ ਹੈ ਕੋਈ, ਜਾ ਕੇ ਉਹਦੇ ਪੱਟੀ ਬੰਦ ਹੋ, ਖੂਨ ਬੰਦ ਹੋ ਜਾਏਗਾ
ਜੀ, ਜਿਸ ਜਗ੍ਹਾ ਬਲੱਡ ਬਲੀਡਿੰਗ ਹੋ ਰਹੀ ਹੈ ਜੀ।
ਬਲੱਡ। ਪਰ ਇਹ ਬਹੁਤ ਜ਼ਰੂਰੀ ਹੈ, ਜੇ ਨੱਕ, ਮੂੰਹ ਜਾਂ ਕੰਨ 'ਚੋਂ ਖੂਨ ਆਵੇ ਬੰਦ ਨਹੀਂ ਕਰਨਾ।
ਓਕੇ।
ਕਿਉਂ ਨਹੀਂ ਕਰਨਾ? ਕਿਉਂਕਿ ਜੇ ਨੱਕ 'ਚੋਂ ਖੂਨ ਆ ਰਿਹਾ, ਮੈਂ ਬੰਦ ਕਰਤਾ ਤਾਂ ਇੱਥੋਂ ਖੂਨ ਨਿਕਲਣਾ ਬੰਦ ਹੋ ਜਾਏਗਾ, ਅੰਦਰੋਂ ਚੱਲਦਾ ਰਹੇਗਾ, ਇਹ ਰਸਤਾ ਬੰਦ ਹੋ ਗਿਆ, ਇਹ ਫਿਰ ਵਾਪਸ ਬ੍ਰੇਨ 'ਚ ਜਾ ਸਕਦਾ ਹੈ।
ਹੂੰ ਅੰਦਰੋਂ ਚੱਲਦਾ ਉਹ ਵਿੱਚੇ ਹੀ। ਯੈਸ ਯੈਸ। ਹੂੰ
ਜੇ ਬ੍ਰੇਨ 'ਚ ਗਿਆ ਜਾਂ ਤਾਂ ਬੰਦਾ ਕੋਮੇ ਚਲਾ ਜਾਏਗਾ।
ਜੀ।
ਹੁਣੇ ਤੁਸੀਂ ਦੇਖਿਆ ਸੀਗਾ, ਇੱਕ ਸਾਡੇ ਪੰਜਾਬ ਦੇ ਕਰਨਲ ਸਾਹਿਬ, ਉਹਨਾਂ ਦੇ ਦਿਮਾਗ 'ਚ ਗੋਲੀ ਲੱਗੀ ਸੀਗੀ, ਅੱਠ ਸਾਲ ਕੋਮੇ 'ਚ ਰਹੇ ਸਰ, ਅੱਠ ਸਾਲ ਕੋਮੇ 'ਚ ਰਹੇ, ਹੁਣ ਉਹਨਾਂ ਦੀ ਡੈਥ ਹੋਈ ਆ ਕਰੀਬ ਹੋਇਆ।
ਜੀ। ਹਾਂ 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 ਹਾਂ। ਜੀ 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 ਜੀ
ਤੇ ਜੇ ਬੰਦੇ ਦੇ ਦਿਮਾਗ ਨੂੰ ਆਕਸੀਜਨ ਨਾ ਪਹੁੰਚੀ ਤਾਂ ਬੰਦੇ ਦਾ ਦਿਮਾਗ ਡੈੱਡ ਹੋ ਸਕਦਾ ਹੈ।
ਜੀ ਬਿਲਕੁਲ।
ਤਾਂ ਪਿੱਛੇ ਜੇ ਮੈਂ ਪੀਜੀਆਈ ਗਿਆ ਸੀਗਾ, ਉੱਥੇ ਇੱਕ ਸੈਮੀਨਾਰ ਸੀਗਾ, ਤਾਂ ਉਹਦੇ ਡਾਕਟਰ ਨੇ ਕਿਹਾ ਵੀ ਜੋ ਸਾਡੇ ਕੋਲ ਰੈਫਰ ਹੋ ਕੇ ਕੇਸ ਆਉਂਦੇ ਆ ਜਾਂ ਲੋਕੀ ਚੱਕ ਕੇ ਸਿੱਧਾ ਹੀ ਪੀਜੀਆਈ ਲਿਆਉਂਦੇ ਆ, ਤਾਂ ਕਰੀਬ ਸੱਠ ਪਰਸੈਂਟ ਪੇਸ਼ੈਂਟ ਜਿਹੜੇ ਉਹਨਾਂ ਦਾ ਦਿਮਾਗ ਆਕਸੀਜਨ ਦੀ ਕਮੀ ਕਰਕੇ ਕੰਮ ਕਰਨਾ ਬੰਦ ਕਰਨਾ, ਬੰਦੇ ਕੋਮੇ ਚਲੇ ਜਾਂਦੇ ਆ ਤੇ ਇੱਕ ਸਾਲ, ਦੋ ਸਾਲ, ਪਤਾ ਨਹੀਂ ਕਿੰਨੀ ਦੇਰ ਕੋਮੇ 'ਚ ਰਹਿਣਗੇ, ਜਾਂ ਪੈਰਾਲਾਈਜ਼ ਹੋ ਜਾਂਦਾ ਹੈ।
ਹੂੰ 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 ਬਿਲਕੁਲ ਬਿਲਕੁਲ। ਜੀ।
ਤੇ ਰੋਡ ਐਕਸੀਡੈਂਟ ਦੇ ਵਿੱਚ ਸਰ ਹੈਡ ਇੰਜਰੀ ਤੇ ਬੈਕਬੋਨ ਇਹ ਦੁਨੀਆ ਦੀ ਐਸੀ ਸੱਟ ਹੈ ਜਿਹਨੂੰ ਕੋਈ ਡਾਕਟਰ ਠੀਕ ਨਹੀਂ ਕਰ ਸਕਦਾ।
ਠੀਕ ਨਹੀਂ ਕਰ ਸਕਦਾ।
ਪਰ ਤੁਹਾਡੀ ਬੈਕ ਨੂੰ ਸੀਟ ਬੈਲਟ ਬਚਾਏਗੀ ਜੇ ਤੁਸੀਂ ਕਾਰ ਦੇ ਵਿੱਚੋਂ, ਤੇ ਜੇ ਤੁਹਾਡੇ ਸਿਰ ਤੇ ਹੈਲਮਟ ਆ ਤਾਂ ਤੁਹਾਡਾ ਸਿਰ ਬਚੇਗਾ, ਯਾਨੀ ਤੁਹਾਡੀ ਸੁਰੱਖਿਆ ਤੁਹਾਡੇ ਹੱਥ ਹੈ।
ਜੀ, ਬਚੇਗਾ। ਬਿਲਕੁਲ। ਮਤਲਬ ਇਹ ਨੌਜਵਾਨ ਪੀੜ੍ਹੀ ਜਦੋਂ ਮਤਲਬ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦੀ ਹੈ ਤੇ ਫਿਰ ਬਹੁਤ ਮੁਸ਼ਕਲ ਹੁੰਦਾ ਸਰ, ਬਹੁਤ ਮੁਸ਼ਕਲ ਹੁੰਦਾ।
ਹਾਂ ਸਰ, ਸੈਂਟਰ ਗਵਰਨਮੈਂਟ ਦੇ ਗਡਕਰੀ ਸਾਹਿਬ ਨੇ ਕਿਹਾ ਹੈ ਵੀ ਰੋਡ ਐਕਸੀਡੈਂਟਾਂ ਵਿੱਚ ਪੈਂਹਠ ਪਰਸੈਂਟ ਜਿਹੜੇ ਮਰਨ ਵਾਲੇ ਆ, ਜ਼ਖਮੀ ਹੋਣ ਵਾਲੇ ਆ, ਉਹ ਬਾਰਾਂ ਤੇਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ, ਚਾਲੀ ਸਾਲ ਦੇ ਨੌਜਵਾਨ ਬੰਦੇ ਆ।
ਹੂੰ ਆ ਜੀ।
ਬਜ਼ੁਰਗ ਬੰਦਾ ਤਾਂ ਸੇਫਟੀ ਨਾਲ ਚੱਲਦਾ ਹੈ।
ਸੇਫਟੀ ਜਿਹੜੀ ਰੋਡ ਸੇਫਟੀ ਤੁਸੀਂ ਇਹ ਵੀਕ ਮਨਾ ਮਨਾਉਣ ਜਾ ਰਹੇ ਹੋ, ਉਹਦੇ ਬਾਰੇ ਕੀ ਕੀ ਪਲੈਨਿੰਗ ਕੀਤੀਆਂ ਹੋਈਆਂ ਨੇ, ਕਿੱਥੇ ਕਿੱਥੇ ਆਪ ਜੀ ਜਾ ਰਹੇ ਹੋ, ਕੀ ਤੁਹਾਡੇ ਨਾਲ POSU-NAMA ਦੀ ਟੀਮ ਜਾ ਕੇ ਤੁਹਾਨੂੰ ਕਵਰ ਕਰ ਸਕਦੀ ਹੈ?
ਬਿਲਕੁਲ ਜ਼ਰੂਰ ਕਰੋ ਸਰ, ਤਾਂ ਕਿ ਸਾਡਾ ਸੁਨੇਹਾ ਲੋਕਾਂ ਤੱਕ ਪਹੁੰਚੇ ਵੀ ਰੋਡ ਐਕਸੀਡੈਂਟ ਤੇ ਬਚਣਾ ਕਿਵੇਂ ਆ, ਜੇ ਐਕਸੀਡੈਂਟ ਹੋਵੇ ਤਾਂ ਕਰਨਾ ਕੀ ਆ।
ਜੀ। ਹੂੰ
ਹੁਣ ਅਸੀਂ ਬਹੁਤਿਆਂ ਨੂੰ ਪੁੱਛਦੇ ਹਾਂ ਵੀ ਰੋਡ ਐਕਸੀਡੈਂਟ ਹੋ ਗਿਆ ਵੀ ਤੁਸੀਂ ਪੁਲਿਸ ਨੂੰ ਬੁਲਾਉਣਾ, ਐਂਬੂਲੈਂਸ ਨੂੰ ਬੁਲਾਉਣਾ, ਫਾਇਰ ਬ੍ਰਿਗੇਡ ਨੂੰ ਬੁਲਾਉਣਾ, ਤਾਂ ਕਿਸ ਨੰਬਰ ਤੇ ਫੋਨ ਕਰੋਗੇ?
ਜੀ।
ਮੋਸਟਲੀ ਲੋਕੀ ਕਹਿੰਦੇ ਜੀ ਸੌ, ਵੀ ਸੌ ਤਾਂ ਹੁਣ ਦੂਸਰੇ ਪਾਸੇ ਬੰਦ ਹੋ ਗਿਆ, ਇੱਕ ਸੌ ਬਾਰਾਂ ਨੰਬਰ ਆ ਗਿਆ ਹੈ।
ਜੀ ਜੀ
ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰੋਗੇ ਜਾਂ ਇੱਕ ਸੌ ਇਕਾਸੀ ਨੰਬਰ ਤੇ ਫੋਨ ਕਰੋਗੇ, ਤੁਹਾਡੇ ਕੋਲ ਦਸ ਪੰਦਰਾਂ ਮਿੰਟਾਂ 'ਚ ਪੁਲਿਸ ਵੀ ਪਹੁੰਚੇਗੀ, ਐਂਬੂਲੈਂਸ ਵੀ ਪਹੁੰਚੇਗੀ, ਫਾਇਰ ਬ੍ਰਿਗੇਡ ਵੀ ਪਹੁੰਚੇਗਾ।
ਹੂੰ ਇਹ ਰੋਡ ਐਕਸੀਡੈਂਟ ਵਾਸਤੇ ਨੰਬਰ ਇਹ ਬਹੁਤ ਇੱਕ ਸੌ ਬਾਰਾਂ ਤੇ ਇੱਕ ਸੌ ਇਕਿਆਸੀ ਤੇ ਨੰਬਰ ਤੇ ਤੁਸੀਂ ਡਾਇਲ ਕਰੋ।
ਸਰ ਹਾਂ, ਰੋਡ ਇੱਕ ਸੌ ਬਾਰਾਂ ਤੇ ਇੱਕ ਸੌ ਇਕਾਸੀ।
ਅਚਾਨਕ ਖੁਦਾ ਨਾ ਖਾਸਤਾ ਕੁਛ ਇਹੋ ਜਿਹਾ ਰੋਡ ਦੁਰਘਟਨਾ ਸੜਕ ਤੇ ਹੁੰਦੀ ਹੈ, ਇੱਕ ਸੌ ਬਾਰਾਂ ਨੰਬਰ ਡਾਇਲ ਕਰੋ ਤਾਂ ਇੱਕ ਸੌ ਇਕਿਆਸੀ ਨੰਬਰ ਡਾਇਲ ਕਰੋ ਔਰ ਪੁਲਿਸ ਜਿਹੜੀ ਹੈ ਮਦਦ ਵਾਸਤੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵੇਗੀ। ਜੀ।
ਇਹਦੇ 'ਚ ਇੱਕ ਚੀਜ਼ ਹੋਰ ਵੀ ਹੈ ਸਰ, ਸੈਂਟਰ ਗਵਰਨਮੈਂਟ ਵੱਲੋਂ ਜਿਹੜੇ ਸਟੂਡੈਂਟ ਹੈ ਸਰ, ਇਹਨਾਂ ਲਈ ਰੋਡ ਐਕਸੀਡੈਂਟਾਂ ਵਿੱਚ ਜਾਂ ਕਿਸੇ ਵੀ ਘਟਨਾ ਵਿੱਚ ਜੇਕਰ ਉਹ ਬੱਚਾ ਕਿਸੇ ਦੀ ਜਾਨ ਬਚਾਉਂਦਾ ਹੈ ਤਾਂ ਭਾਰਤ ਸਰਕਾਰ ਛੱਬੀ ਜਨਵਰੀ ਨੂੰ ਉਸ ਬੱਚੇ ਨੂੰ ਦਿੱਲੀ ਬੁਲਾ ਕੇ ਇੱਕ ਲੱਖ ਰੁਪਈਆ ਇਨਾਮ ਦਿੰਦੀ ਆ, ਸਰਟੀਫਿਕੇਟ ਦਿੰਦੇ ਆ।
ਹੂੰ ਜੀ, ਕੀ ਬਾਤ ਹੈ ਜੀ,
ਇੱਕ ਦਿਨ ਪ੍ਰਧਾਨ ਮੰਤਰੀ ਜੀ, ਇੱਕ ਦਿਨ ਮੁੱਖ ਰਾਸ਼ਟਰਪਤੀ ਜੀ ਬੱਚਿਆਂ ਨੂੰ ਬੁਲਾ ਕੇ ਘਰ ਨਾਲ ਖਾਣਾ ਖਵਾਉਂਦੇ ਆ ਅਤੇ ਭਾਰਤ ਸਰਕਾਰ ਵੱਲੋਂ ਉਸ ਬੱਚੇ ਦੀ ਪੜ੍ਹਾਈ ਦਾ ਸਾਰਾ ਖਰਚਾ ਆਪ ਚੁੱਕਿਆ ਜਾਂਦਾ।
ਬਹੁਤ ਅੱਛਾ, ਆਪ ਚੁੱਕਦੇ ਆ
ਤਾਂ ਅਸੀਂ ਕਹਿੰਦੇ ਜਦੋਂ ਤੁਸੀਂ ਟੈਲੀਫੋਨ ਕਰਨਾ ਹੈ, ਐਂਬੂਲੈਂਸ ਜਾਂ ਮੋਬਾਈਲ ਵਰਤਣਾ, ਤਾਂ ਚਾਰ ਗੱਲਾਂ ਰੋਡ ਐਕਸੀਡੈਂਟਾਂ 'ਚ ਜ਼ਰੂਰ ਦੱਸੋ।
ਜੀ।
ਆਪਣਾ ਨਾਮ ਦੱਸੋ, ਆਪਣਾ ਮੋਬਾਈਲ ਨੰਬਰ ਦੱਸੋ, ਘਟਨਾ ਦਾ ਪੂਰਾ ਐਡਰੈਸ ਦੱਸੋ, ਨੰਬਰ ਕਿਸ ਜਗ੍ਹਾ।
ਹੂੰ ਕਿਸ ਜਗ੍ਹਾ ਹੋਈ ਹੈ,
ਜੇ ਅਸੀਂ ਕਹਿੰਦੇ ਜੀ ਸਰਹੰਦ ਰੋਡ ਤੇ ਹੋਗੀ ਜਾਂ ਨੈਸ਼ਨਲ ਹਾਈਵੇ ਤੇ ਹੋਗੀ ਤਾਂ ਪਤਾ ਨਹੀਂ ਲੱਗੇਗਾ ਇਹ ਸਾਹਮਣੇ ਗੁਰਦੁਆਰਾ ਹੈ, ਮੰਦਰ ਹੈ, ਕੋਈ ਦੁੱਧ ਦਾ ਹੈ, ਕੋਈ ਵੇਰਕਾ ਦਾ ਹੈ, ਕੋਈ ਕੋਈ ਵੀ ਹੈ, ਸਕੂਲ ਆ, ਤਾਂ ਉਹਨਾਂ ਨੂੰ ਪਤਾ ਲੱਗ ਜਾਏਗਾ।
ਹੂੰ ਹੂੰ ਜੀ ਜੀ ਹੂੰ
ਚੌਥੀ ਗੱਲ ਆ ਵੀ ਕਿਆ ਵਾਪਰਿਆ ਹੈ, ਘਟਨਾ ਕਿਆ ਵਾਪਰੀ ਹੈ, ਕਿੰਨੇ ਬੰਦੇ ਜ਼ਖਮੀ ਆ, ਤਾਂ ਕਿ ਉਸੇ ਹਿਸਾਬ ਨਾਲ ਆ ਜਾਣ।
ਹੂੰ ਬਿਲਕੁਲ।
ਤਾਂ ਇਹਦੇ ਨਾਲ ਬੱਚੇ ਦਾ ਜਾਂ ਕੋਈ ਵੀ ਬੰਦਾ ਜੇ ਆਪਣਾ ਨਾਮ ਦੱਸਦਾ ਹੈ, ਮੋਬਾਈਲ ਨੰਬਰ ਦੱਸਦਾ, ਤਾਂ ਉਹ ਨੋਟ ਕਰਦੇ ਆ ਪੁਲਿਸ ਵਾਲੇ, ਫਿਰ ਉਹ ਬੰਦੇ ਨੂੰ ਇਨਾਮ ਦਿੱਤਾ ਜਾਏਗਾ।
ਹੂੰ ਬਿਲਕੁਲ
ਤੇ ਹੁਣ ਤਾਂ ਪੰਜਾਬ ਸਰਕਾਰ ਨੇ ਵੀ ਕਹਿਤਾ ਵੀ ਰੋਡ ਐਕਸੀਡੈਂਟ ਦੇ ਵਿੱਚ ਜਾਂ ਘਰ ਦੇ ਮੁਹੱਲੇ 'ਚ ਕਿਸੇ ਦੀ ਜਾਨ ਬਚਾਉਣ ਲਈ ਤੁਸੀਂ ਕੋਸ਼ਿਸ਼ ਕਰਦੇ ਹੋ, ਦੋ ਹਜ਼ਾਰ ਰੁਪਈਆ ਨਾਲ ਸਰਟੀਫਿਕੇਟ ਦੇਗਾ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਬਿਲਕੁਲ ਬਿਲਕੁਲ।
ਬਹੁਤ ਅੱਛਾ ਉਦਮ ਆ ਸਰ, ਪਰ ਜਦ ਤੱਕ ਐਜੂਕੇਸ਼ਨ ਨਹੀਂ ਹੋਈ।
ਔਰ ਟ੍ਰੈਫਿਕ ਪੁਲਿਸ ਦੀ ਜੇ ਗੱਲ ਕਰੀਏ ਤੇ ਆਪਾਂ ਕਹਿੰਦੇ ਜੀ ਟ੍ਰੈਫਿਕ ਪੁਲਿਸ ਤੇ ਬਹੁਤ ਸਾਰੀਆਂ ਉਂਗਲਾਂ ਚੱਕੀਆਂ ਜਾਂਦੀਆਂ। ਰੋਡ ਤੇ ਖੜਾ ਟ੍ਰੈਫਿਕ ਪੁਲਿਸ ਵਾਲਾ ਉਹ ਜੇ ਤੁਹਾਨੂੰ ਹੱਥ ਦਿੰਦਾ ਹੈ ਤਾਂ ਸਾਡਾ ਫਰਜ਼ ਬਣਦਾ ਪਹਿਲਾਂ ਰੁਕਣਾ।
ਬਿਲਕੁਲ ਸਰ।
ਔਰ ਜਦੋਂ ਪੁਲਿਸ ਵਾਲਾ ਉਹਨਾਂ ਨੂੰ ਰੋਕਦਾ ਹੈ, ਬਜਾਏ ਰੋਕਣ ਦੇ ਉਹ ਆਪਣਾ ਬੁਲਟ, ਆਪਣੀ ਗੱਡੀ ਜੋ ਵੀ ਹੈ ਉਹਨੂੰ ਭਜਾਉਣ ਦੀ ਕੋਸ਼ਿਸ਼ ਕਰਦੇ ਆ, ਜਲਦਬਾਜ਼ੀ ਦੇ ਵਿੱਚ ਅੱਗੇ ਜਾ ਕੇ ਐਕਸੀਡੈਂਟ ਹੋ ਜਾਂਦਾ।
ਹਾਂ ਸਰ, ਜਦੋਂ ਬੱਚੇ ਦੇਖਦੇ ਆ ਵੀ ਸਾਹਮਣੇ ਪੁਲਿਸ ਵਾਲੇ ਖੜੇ ਆ, ਵਾਪਸ ਕਰ ਲੈਂਦੇ ਆ, ਪਿੱਛੋਂ ਕੋਈ ਗੱਡੀ ਤੇਜ਼ ਆ ਰਹੀ ਉਹਦੇ 'ਚ ਵੱਜਦੇ ਆ, ਹੈਲਮਟ ਪਾਇਆ ਨਹੀਂ ਹੁੰਦਾ, ਚਾਰ ਚਾਰ ਬੰਦੇ ਬੈਠੇ ਹੁੰਦੇ ਆ।
ਫਿਰ ਕੌਣ ਜ਼ਿੰਮੇਵਾਰ ਹੈ ਇਸ? ਹਾਂ ਜੀ, ਵੱਜਦੀ ਆ। ਹੂੰ
ਤੋਂ ਬੈਟਰ ਹੈ ਵੀ ਜੇ ਤੁਸੀਂ ਪਹਿਲਾਂ ਤਾਂ ਕਾਨੂੰਨ ਦੀ ਪਾਲਣਾ ਕਰੋ, ਫਿਰ ਵੀ ਤੁਹਾਡੇ ਤੋਂ ਕੋਈ ਗਲਤੀ ਹੋਈ ਆ, ਹੱਥ ਜੋੜ ਕੇ ਮਾਫੀ ਮੰਗ ਲਓ।
ਹੂੰ
ਪੁਲਿਸ ਕੋਈ ਇੰਨਾ ਮਾੜਾ ਨਹੀਂ ਹੈ ਵੀ ਹਰੇਕ ਨੂੰ ਸਜ਼ਾ ਦੇਗੀ, ਸਾਡੇ ਲਈ ਆ ਬਸ।
ਜੀ। ਨਹੀਂ ਨਹੀਂ, ਉਹ ਸਾਡੇ ਵਾਸਤੇ ਹੀ ਖੜੀ ਹੈ ਨਾ, ਸਾਡੇ ਲਈ ਖੜੀ ਹੈ। ਬਿਲਕੁਲ।
ਤੋ ਇਸ ਕਰਕੇ ਟ੍ਰੈਫਿਕ ਹੁਣ ਪਿੱਛੇ ਜੇ ਸੁਪਰੀਮ ਕੋਰਟ ਨੇ ਕਿਹਾ ਵੀ ਜਿੱਥੇ ਲਾਈਟਾਂ ਲੱਗੀਆਂ ਉੱਥੇ ਪੁਲਿਸ ਕਿਉਂ ਖੜਦੀ ਆ, ਕਿਉਂਕਿ ਜੱਜ ਆਪ ਹੀ ਟਰੈਵਲ ਕਰਦੇ ਚੰਡੀਗੜ੍ਹ 'ਚ ਹੈ ਨਾ, ਉਹ ਕਹਿੰਦੇ ਜੀ ਜਿੱਥੇ ਪੁਲਿਸ ਨਹੀਂ ਖੜੀ ਆ, ਲਾਈਟਾਂ ਮੱਚ ਰਹੀਆਂ ਹੈ ਰੈੱਡ ਜਾਂ ਜਿਹੜੀ ਵੀ, ਉੱਥੇ ਲੋਕੀ ਰੁਕਦੇ ਨਹੀਂ, ਰੁਕਦੇ ਤਾਂ ਸਿਰਫ ਪੁਲਿਸ ਨੂੰ ਦੇਖ ਕੇ ਆ।
ਹੂੰ ਕੀ ਬਾਤ ਹੈ, ਕਿੱਡੀ ਵੱਡੀ ਗੱਲ ਹੈ ਸਾਰੇ। ਹੂੰ ਹੂੰ ਰੁਕਦੇ ਦੇਖ ਕੇ ਆ।
ਪੰਜਾਬ 'ਚ ਇਹੀ ਹਾਲ ਆ।
ਹਾਂ ਹਾਂ ਹਾਂ
ਚੰਡੀਗੜ੍ਹ 'ਚ ਮੇ ਵੀ ਕਿਤੇ ਲਾਈਟ ਲੱਗੀ ਆ, ਕੋਈ ਪੁਲਿਸ ਵਾਲਾ ਨਹੀਂ ਹੋਏਗਾ, ਨਹੀਂ ਹੋਏਗਾ ਸਰ।
ਹੂੰ ਬਿਲਕੁਲ ਨਹੀਂ ਹੋਏਗਾ। ਅੱਛਾ, ਮੈਂ ਇੱਕ ਕੁਐਸਚਨ ਪੁੱਛਣਾ ਚਾਹੁੰਦਾ, ਚੰਡੀਗੜ੍ਹ ਵਿੱਚ ਕਾਨੂੰਨ ਤੋਂ ਇੰਨਾ ਸਾਰੇ ਕੁਝ ਹੁੰਦਾ ਹੈ ਤੇ ਪੰਜਾਬ ਵਿੱਚ ਕਿਉਂ ਨਹੀਂ ਹੁੰਦਾ ਸਰ?
ਸਰ ਜਿਵੇਂ
ਚੰਡੀਗੜ੍ਹ ਜਦੋਂ ਆਪਾਂ ਜਾਂਦੇ ਆ ਤਾਂ ਪਹਿਲਾਂ ਗੱਡੀ ਦੇ ਕਾਗਜ਼ ਪੂਰੇ ਕਰਦੇ ਆ, ਸਪੀਡ ਚੈੱਕ ਕਰਦੇ ਆ, ਸਾਰਾ ਕੁਝ ਕਰਦੇ, ਇੱਕਦਮ ਆਪਾਂ ਅਲਰਟ ਹੋ ਜਾਈਦਾ, ਲੇਕਿਨ ਇਹ ਪੰਜਾਬ ਵਿੱਚ ਕਿਉਂ ਨਹੀਂ ਹੋ ਪਾ ਰਿਹਾ?
ਸਰ ਇੱਥੇ ਇਸ ਕਰਕੇ ਨਹੀਂ ਹੋ ਰਿਹਾ, ਪਹਿਲੀ ਗੱਲ ਤਾਂ ਪੰਜਾਬ ਪੁਲਿਸ, ਸਾਡੇ ਪੁਲਿਸ ਸਾਡੇ ਨੋਨ ਦੀ ਆ, ਜਾਣ ਪਛਾਣ ਦੀ ਆ, ਉੱਥੇ ਕੋਈ ਕਿਸੇ ਨੂੰ ਜਾਣਦਾ ਨਹੀਂ।
ਜੀ। ਹੂੰ
ਨੰਬਰ ਦੋ, ਕਿਸੇ ਨੂੰ ਛੱਡਿਆ ਨਹੀਂ ਜਾਂਦਾ ਉੱਥੇ।
ਹੂੰ ਮਤਲਬ ਪੰਜਾਬ ਵਿੱਚ ਛੱਡਿਆ ਛੱਡ ਦਿੰਦੇ ਆ ਜੀ।
ਨੰਬਰ ਤਿੰਨ, ਉੱਥੇ ਸੀਸੀਟੀਵੀ ਕੈਮਰੇ ਛੱਡਿਆ ਜਾਂਦਾ। ਉੱਥੇ ਕੀ ਆ ਵੀ ਕੈਮਰੇ ਲੱਗੇ ਆ, ਤੁਹਾਡੇ ਘਰ ਚਲਾਨ ਆ ਜਾਏਗਾ, ਤੁਹਾਡੇ ਮੋਬਾਈਲ ਤੇ ਆ ਜਾਏਗਾ, ਠੀਕ ਹੈ।
ਹੂੰ ਹੂੰ
ਇੱਥੇ ਲੋਕਾਂ ਨੂੰ ਪਤਾ ਨਹੀਂ ਲੱਗਦਾ, ਤਾਂ ਇਸ ਕਰਕੇ ਜੇ ਪੁਲਿਸ ਸਖਤੀ ਕਰਦੀ ਆ ਤਾਂ ਲੋਕੀ ਕਹਿੰਦੇ ਜੀ ਪੁਲਿਸ ਪੈਸੇ ਖਾ ਰਹੀ ਆ। ਹਾਲੇ
ਅੱਜ ਕੱਲ ਕੌਣ ਇੰਚਾਰਜ ਨੇ ਟ੍ਰੈਫਿਕ ਪੁਲਿਸ ਦੇ ਵਿੱਚ ਪਟਿਆਲੇ ਦੀ ਜੇ ਗੱਲ ਕਰੀਏ ਤੇ?
ਜਿਹੜੇ ਸਰ ਟ੍ਰੈਫਿਕ ਪੁਲਿਸ ਦੇ ਵਿੱਚ ਤਾਂ ਸਾਡੇ ਡੀਐਸਪੀ ਸਾਹਿਬ ਹੈਗੇ ਆ, ਤੁੜ ਸਾਹਿਬ, ਬੜੇ ਵਧੀਆ ਬੰਦੇ ਆ, ਨਾਕਿਆਂ ਤੇ ਵੀ ਜਾ ਕੇ ਖੜਦੇ ਆ, ਦਫ਼ਤਰ 'ਚ ਵੀ ਕੰਮ ਕਰਦੇ ਆ।
ਜੀ ਜੀ ਹੂੰ
ਜਿਹੜਾ ਐਜੂਕੇਸ਼ਨ ਦਾ ਕੰਮ ਆ, ਸਾਡੇ ਪਹਿਲਾਂ ਪੁਸ਼ਪਾ ਮੈਡਮ ਕਰਦੇ ਸੀਗੇ, ਉਸ ਤੋਂ ਪਹਿਲਾਂ ਸਰਦਾਰ ਗੁਰਜਾਪ ਸਿੰਘ ਜੀ ਕਰਦੇ ਸੀ, ਹੁਣ ਸਾਡੇ ਇੰਸਪੈਕਟਰ ਆਈ ਆ ਜਿਹੜੀ ਇੰਟਰਨੈਸ਼ਨਲ ਸਪੋਰਟਸਮੈਨ ਵੀ ਆ, ਕਰਮਜੀਤ ਕੌਰ, ਉਹ ਵੀ ਮੇਰੇ ਨਾਲ ਜਾ ਕੇ ਜਾਂ ਉਹ ਕਿਤੇ ਰੱਖਦੀ ਆ ਤਾਂ ਸਾਨੂੰ ਬੁਲਾਉਂਦੀ ਆ, ਅਸੀਂ ਜਾ ਕੇ ਦੱਸਦੇ ਆ ਬੱਚਿਆਂ ਨੂੰ।
ਜੀ। ਹੂੰ। ਜੀ। ਜੀ
ਹੁਣ ਵੀ ਅਸੀਂ ਇੱਕ ਪਿੰਡ 'ਚ ਗਏ ਸੀਗੇ, ਬੱਚਿਆਂ ਨੂੰ ਦੱਸਿਆ, ਉਹ ਕਹਿੰਦੇ ਜੀ ਸਾਨੂੰ ਇਹ ਰੋਡ ਸਾਈਡ ਦਾ ਪਹਿਲੇ ਵਾਰੀ ਦਿਖਿਆ
ਹੂੰ ਜੀ। ਦੱਸਿਆ ਹੀ ਨਹੀਂ ਕਿਸੇ ਨੇ, ਕੀ ਬਾਤ।
ਜਿਹੜਾ ਅਸੀਂ ਲੈ ਕੇ ਆਏ ਹਾਂ, ਅੱਜ ਲੋਕਾਂ ਨੂੰ ਦਿਖਾ ਰਹੇ ਹਾਂ।
ਸੋ ਦੋਸਤੋ, ਇਸ ਸਮੇਂ ਤੁਸੀਂ ਚੈਨਲ ਦੇ ਉੱਪਰ ਉਹ ਰੋਡ ਸੇਫਟੀ ਦੇ ਜਿਹੜੇ ਕਹਿ ਸਕਦੇ ਆ ਇਸ਼ਾਰੇ ਨੇ, ਜਿਨ੍ਹਾਂ ਨੂੰ ਆਪਾਂ ਪੰਜਾਬੀ ਚ ਕਹੀਏ, ਉਹ ਵੀ ਦੇਖ ਰਹੇ ਹੋ। ਇਸ਼ਾਰਿਆਂ ਤੋਂ ਭਾਵ ਹੈ ਕਿ ਮਤਲਬ ਅਜੇ ਵੀ ਇਹ ਇਸ਼ਾਰਿਆਂ ਦੇ ਬਾਰੇ ਅਵੇਅਰਨੈਸ ਜ਼ਰੂਰੀ ਹੈ ਸਰ।
ਬਹੁਤ ਜ਼ਰੂਰੀ ਹੈ ਸਰ, ਕਿਉਂਕਿ ਰੋਡ ਐਕਸੀ ਜਿਹੜੇ ਸਾਈਨ ਹੈ ਸੜਕਾਂ ਤੇ ਲੱਗੇ ਹੋਏ, ਇਹ ਤਿੰਨ ਤਰ੍ਹਾਂ ਦੇ ਹੁੰਦੇ ਆ ਸਰ।
ਹੂੰ ਜੀ।
ਇੱਕ ਮੈਂਡੇਟਰੀ ਸਾਈਨ ਆ, ਇਹ ਆਲ ਓਵਰ ਵਰਲਡ ਦੇ ਵਿੱਚ ਏਦਾਂ ਹੀ ਆ। ਇੱਕ ਮੈਂਡੇਟਰੀ ਸਾਈਨ ਆ ਆਦੇਸ਼ਾਤਮਕ, ਉਹ ਨਾ ਸ਼ੁਰੂ ਹੁੰਦੇ ਆ, ਠੀਕ ਹੈ, ਸਾਰੇ ਗੋਲ ਚੱਕਰ 'ਚ ਹੋਣਗੇ।
ਹੂੰ ਜੀ।
ਦੂਸਰੇ ਹੁੰਦੇ ਆ ਸਰ ਕੌਸ਼ਨਰੀ ਸਾਈਨ, ਵਾਰਨਿੰਗ ਦਿੰਦੇ ਜੇ ਸੜਕ ਐਸੀ ਆ, ਅੱਗੇ ਪੁਲ ਹੈ, ਮੋੜ ਹੈ, ਜੋ ਵੀ ਆ।
ਹੂੰ ਜੀ।
ਤੀਸਰਾ ਜਿਹੜਾ ਇਨਫੋਰਮੇਸ਼ਨ ਦਿੰਦੇ ਆ ਵੀ ਅੱਗੇ ਸੜਕ ਦੇ ਵਿੱਚ ਤੁਹਾਡੀ ਫਾਇਦਾ ਲਈ, ਤੁਹਾਡੀ ਸਹੂਲਤ ਲਈ ਕਿਆ ਕਿਆ ਪ੍ਰਬੰਧ ਕੀਤਾ ਹੈ।
ਹੂੰ
ਪਰ ਲੋਕੀ ਜਿੱਥੇ ਸਾਈਨ ਲੱਗੇ ਆ, ਮੈਂ ਦੇਖਿਆ ਬੜੀ ਥਾਵਾਂ ਤੇ ਲੱਗੇ ਹੁੰਦੇ ਆ, ਕਈ ਵਾਰੀ ਪਿੰਡਾਂ ਵਾਲੇ ਕੋਈ ਹੋਰ ਵਾਲੇ ਜਾ ਕੇ ਉੱਥੇ ਕਬੱਡੀ ਦਾ ਪੋਸਟਰ ਲਗਾਤਾ, ਟੂਰਨਾਮੈਂਟ ਦਾ, ਕੋਈ ਜਗਰਾਤਾ ਉਹਦਾ ਲਾਤਾ, ਕੋਈ ਹੋਰ ਲਾਤਾ,
ਹਾਂ, ਮੈਂ ਉਹ ਸਾਈਨ ਜਿਹੜਾ ਲੁਕ ਜਾਂਦਾ ਹੈ।
ਲੁਕ ਜਾਂਦਾ ਸਰ।
ਜੀ।
ਤਾਂ ਬਹੁਤ ਜ਼ਰੂਰੀ ਆ ਵੀ ਜੇ ਅਸੀਂ ਕਹਿੰਦੇ ਆ ਸਾਈਨ ਬਾਰੇ ਪਤਾ ਲੱਗ ਗਿਆ ਤਾਂ ਤੁਹਾਡੀ ਸੇਫਟੀ ਹੰਡਰਡ ਪਰਸੈਂਟ ਸ਼ੋਰ ਆ।
ਹੂੰ ਅੱਛਾ ਵਰਮਾ ਜੀ, ਮੇਰੇ ਹੱਥ 'ਚ ਤੁਹਾਡਾ ਇੱਕ ਲਿਖਿਆ ਹੋਇਆ ਲੇਖ ਹੈ ਜਿਹੜਾ ਕਿ ਭਾਰਤ ਦੇ ਵਿੱਚ ਚਾਲੀ ਤੋਂ ਬਿਆਲੀ ਲੱਖ ਲੋਕਾਂ ਨੂੰ ਪੈਂਦਾ ਹੈ ਹਰ ਸਾਲ ਦਿਲ ਦਾ ਦੌਰਾ। ਕਿਸ ਤਰ੍ਹਾਂ ਕਿਸ ਤਰ੍ਹਾਂ ਮਤਲਬ ਪੈ ਜਾਂਦਾ ਦੌਰਾ?
ਦੋ ਸਰ ਦਿਲ ਜਿਹੜਾ ਹੈ ਪ੍ਰਮਾਤਮਾ ਦਾ ਦਿੱਤਾ ਇੱਕ ਬਹੁਤ ਪਿਆਰਾ ਗਿਫਟ ਹੈ, ਜਿਹੜਾ ਮਾਂ ਦੇ ਗਰਭ ਦੇ ਵਿੱਚ ਪਰਮਾਤਮਾ ਵੱਲੋਂ ਬਣਾਇਆ ਜਾਂਦਾ ਹੈ ਤੇ ਮੌਤ ਤੱਕ ਸਾਡੀ ਮਦਦ ਕਰਦਾ ਹੈ।
ਜੀ। ਹੂੰ ਜੀ। ਵਾਹ।
ਦਿਲ ਨੂੰ ਚਲਾਉਣ ਲਈ ਦੋ ਚੀਜ਼ਾਂ ਦੀ ਜ਼ਰੂਰਤ ਹੈ ਸਰ, ਆਕਸੀਜਨ ਤੇ ਗਲੂਕੋਜ਼।
ਹੂੰ ਹੂੰ
ਆਕਸੀਜਨ ਅਸੀਂ ਸਾਹ ਦੁਆਰਾ ਅੰਦਰ ਲੈ ਕੇ ਜਾਂਦੇ ਹਾਂ, ਗਲੂਕੋਜ਼ ਜੋ ਅਸੀਂ ਖਾਂਦੇ ਪੀਂਦੇ ਹਾਂ ਅੱਛੀ ਚੀਜ਼, ਠੀਕ ਹੈ, ਉਹਦੇ ਵਿੱਚੋਂ ਪੈਦਾ ਹੁੰਦਾ ਹੈ।
ਹੂੰ
ਤੇ ਜਦੋਂ ਦਿਲ ਨੂੰ ਆਕਸੀਜਨ ਜਾਂ ਗਲੂਕੋਜ਼ ਨਹੀਂ ਪਹੁੰਚਦਾ ਤਾਂ ਦਿਲ ਦਾ ਦੌਰਾ ਪੈ ਜਾਂਦਾ। ਦਿਲ ਦਾ ਦੌਰਾ ਸਰ ਤਿੰਨ ਤਰ੍ਹਾਂ ਦਾ ਹੁੰਦਾ ਹੈ।
ਜੀ।
ਇੱਕ ਤਾਂ ਦਿਲ ਦਾ ਦੌਰਾ ਅੰਜਾਈਨਾ ਕਹਿੰਦੇ ਹਾਂ ਅਸੀਂ, ਜਿਹੜਾ ਅੱਜ ਕੱਲ੍ਹ ਸਪੋਰਟਸਮੈਨ ਨੂੰ ਜ਼ਿਆਦਾ ਪੈ ਰਿਹਾ, ਵਰਕਰ ਨੂੰ ਪੈ ਰਿਹਾ, ਮੈਰਿਜ ਪੈਲੇਸ ਦੇ ਵਿੱਚ ਨੱਚਦੇ ਨੱਚਦੇ ਬੰਦੇ ਨੂੰ ਪੈ ਰਿਹਾ।
ਅੰਜਾਇਨਾ। ਓਕੇ ਜੀ।
ਇੱਕ ਜਗਰਾਤਾ ਸੀ ਪਟਿਆਲੇ, ਬੰਦਾ ਨੱਚ ਰਿਹਾ ਸੀ, ਉਹ ਗਾ ਰਹੇ ਸੀਗੇ, ਨੱਚਦੇ ਨੱਚਦੇ ਦੌਰਾ ਪੈ ਗਿਆ, ਗਿਰ ਗਿਆ, ਮਰ ਗਿਆ। ਮੈਂ ਇੱਕ ਮੇਰੇ ਮੈਰਿਜ ਪੈਲੇਸ ਦੇਖਿਆ, ਅਠਾਰਾਂ ਉੱਨੀ ਸਾਲ ਦਾ ਮੁੰਡਾ ਸਰ, ਖੂਬ ਨੱਚ ਰਿਹਾ, ਪਸੀਨਾ ਆ ਗਿਆ ਤੇ ਦੌਰਾ ਪਿਆ, ਗਿਰ ਗਿਆ, ਮਰ ਗਿਆ।
ਓਹੋ। ਹੂੰ ਓਹੋ ਹੋ।
ਤਾਂ ਇੱਕ ਤਾਂ ਐਂਜਾਈਨਾ ਹੈ ਜਿਹੜਾ ਜ਼ਿਆਦਾ ਜ਼ੋਰ ਲਗਾਉਣ ਨਾਲ ਹੁੰਦਾ ਹੈ।
ਹੂੰ
ਦੂਸਰਾ ਹੈ ਹਾਰਟ ਅਟੈਕ, ਜਦੋਂ ਆਕਸੀਜਨ ਦੀ ਕਮੀ ਹੋ ਜਾਂਦੀ ਹੈ ਜਾਂ ਦਿਲ ਦੇ ਵਿੱਚ ਕਰੰਟ ਨਹੀਂ ਪੈਦਾ ਹੁੰਦਾ।
ਹੂੰ
ਤੀਸਰਾ ਜਿਹੜਾ ਕਾਰਡੀਅਕ ਅਰੈਸਟ, ਯਾਨੀ ਦਿਲ ਕੰਮ ਕਰਨਾ ਬੰਦ ਕਰ ਦਿੰਦਾ ਹੈ।
ਜੀ।
ਤਾਂ ਸਰ ਜੇ ਹਾਰਟ ਅਟੈਕ ਹੋ ਗਿਆ ਕਿਸੇ ਨੂੰ, ਦੇਖੋ ਅਸੀਂ ਅੱਜ ਵੀ, ਮੈਂ ਪਿੱਛੇ ਰਾਜਪੁਰ ਇੱਕ ਫੈਕਟਰੀ 'ਚ ਗਿਆ ਸੀ, ਪੰਜਾਹ ਸੱਠ top class engineer degree holder Thapar ਤੋਂ ਹੋਰ ਤੋਂ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਗੱਡੀ 'ਚ ਜਾ ਰਹੇ ਹੋ, ਤੁਹਾਨੂੰ ਦੌਰਾ ਪੈ ਗਿਆ, ਮੈਂ ਘਰ 'ਚ ਆ, ਮੈਂ ਇਕੱਲੇ ਨੂੰ ਦੌਰਾ ਪੈ ਗਿਆ, ਮੇਰੇ ਨਾਲ ਕੋਈ ਨਹੀਂ ਹੈ, ਕਿਆ ਕਰੋਗੇ?
ਹੂੰ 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 ਆਹਾ ਆਹਾ।
ਕਹਿੰਦੇ ਸਰ ਫੋਨ ਕਰਾਂਗੇ। ਮੈਂ ਫੋਨ ਵਾਲੇ ਤਾਂ ਅੱਧੇ ਘੰਟੇ ਬਾਅਦ ਆਏਗੀ ਗੱਡੀ, ਤੁਸੀਂ ਮੌਕੇ ਤੇ ਕਿਆ ਕਰੋਗੇ?
ਹੂੰ ਹੂੰ ਹੂੰ
ਤੇ ਮੇਰੇ ਇੱਕ ਦੋਸਤ ਆ ਸਰ, ਪ੍ਰਿੰਸੀਪਲ ਆ, ਹੁਣੇ ਰਿਟਾਇਰ ਹੋਏ ਆ, ਉਹ ਮੈਂ ਜਦੋਂ ਬੱਚਿਆਂ ਨੂੰ ਦੱਸ ਰਿਹਾ ਸੀ, ਉਹ ਵੀ ਬੈਠੇ ਸੀ, ਤੇ ਉਹਨਾਂ ਨੇ ਮੈਨੂੰ ਦੱਸਿਆ, ਵਰਮਾ ਜੀ ਜਿਹੜਾ ਤੁਸੀਂ ਦੱਸਿਆ ਦਿਲ ਦੇ ਦੌਰੇ ਦਾ, ਮੇਰੇ ਪਾਪਾ ਦੀ ਜਾਨ ਬਚ ਗਈ।
ਹੂੰ ਹੂੰ
ਮੈਂ ਕਿਹਾ ਹੋਇਆ ਸਰ?
ਆਹਾ।
ਕਹਿੰਦੇ ਰਾਤ ਨੂੰ ਪਾਪਾ ਨੂੰ ਹਾਰਟ ਅਟੈਕ ਹੋਇਆ, ਛਾਤੀ 'ਚ ਦਰਦ, ਪਸੀਨਾ ਬਹੁਤ ਜ਼ਿਆਦਾ, ਸਾਹ ਬੜਾ ਔਖਾ ਆਵੇ, ਕਮਜ਼ੋਰੀ ਬਹੁਤ ਹੋ ਗਈ, ਹੌਂਕਣ।
ਹੂੰ ਹੂੰ ਹੂੰ
ਕਹਿੰਦੇ ਜਦੀ ਮੇਰੇ ਯਾਦ ਆ ਗਿਆ ਵੀ ਵਰਮਾ ਜੀ ਨੇ ਦੱਸਿਆ ਸੀ ਜੇ ਅਚਾਨਕ ਦਿਲ ਦਾ ਦੌਰਾ ਪੈ ਗਿਆ, ਕੁਝ ਨਾ ਕਰੋ, ਖਾਂਸੀ ਕਰੋ, ਨੱਕ ਨਾਲ ਜ਼ੋਰ ਨਾਲ ਹਵਾ ਅੰਦਰ ਖਿੱਚੋ, ਮੂੰਹ ਰਾਹੀਂ ਖਾਂਸੀ ਕਰੋ, ਵਾਰ-ਵਾਰ ਕਰੋਗੇ ਸਰ ਆਕਸੀਜਨ ਦੀ ਕਮੀ ਦੂਰ ਹੋ ਜਾਏਗੀ, ਬੰਦਾ ਬਚੇਗਾ।
ਹੂੰ ਹੂੰ ਆਹ, ਮੂੰਹ ਦੇ ਨਾਲ ਮੂੰਹ ਜੋੜ ਕੇ।
ਨਾ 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 ਸਰ, ਨੱਕ ਰਾਹੀਂ ਆਪਣੇ ਹਵਾ ਅੰਦਰ ਖਿੱਚੋ, ਮੂੰਹ ਰਾਹੀਂ ਖਾਂਸੀ ਕਰਦੇ ਜਿਵੇਂ ਬਲਗਮ ਕਰਦੇ ਆ, ਬਸ ਲਗਾਤਾਰ ਕਰੀ ਜਾਓ ਸਰ, ਲਗਾਤਾਰ ਕਰੀ ਜਾਓ, ਤੁਹਾਨੂੰ ਹਾਰਟ ਅਟੈਕ ਵਾਲਾ ਬੰਦਾ ਮਰੇਗਾ ਨਹੀਂ।
ਜੀ। ਓ ਓਕੇ, ਅੱਛਾ। ਆਹ ਹਾਂ ਹਾਂ, ਬਹੁਤ ਅੱਛਾ। ਜੀ ਜੀ ਜੀ।
ਨੰਬਰ ਦੋ, ਜੇ ਤੁਹਾਡੇ ਕੋਲ ਇਹ ਨਹੀਂ ਹੈ, ਐਸਪਰੀਨ ਜਾਂ ਡਿਸਪਰੀਨ ਦੀ ਗੋਲੀ ਹੈ ਸਰ, ਲਿਆ ਕੇ ਜੀਭ ਦੇ ਨੀਚੇ ਰੱਖ ਦਿਓ, ਜੀਭ ਦੇ ਨੀਚੇ।
ਬਹੁਤ ਅੱਛਾ। ਹੂੰ ਅੱਛਾ ਜੀ।
ਜੇ ਗੋਲੀ ਨਹੀਂ ਹੈ ਸਰ, ਇੱਕ ਨਵਾਂ ਆ ਗਿਆ ਹੈ, ਕਰੋਨਾ ਦੌਰਾਨ ਆਇਆ ਹੈ, ਵੀ ਇੱਕ ਪਿਸੀਆਂ ਹੋਈਆਂ ਲਾਲ ਮਿਰਚਾਂ ਚੁਟਕੀ ਭਰ ਕੇ ਬੰਦੇ ਦੀ ਜੀਭ ਤੇ ਰੱਖ ਦਿਓ।
ਜੀ। ਅੱਛਾ ਜੀ।
ਲਾਲ ਮਿਰਚਾਂ ਪਿਸੀਆਂ ਹੋਈਆਂ ਘਰ 'ਚ, ਉਹ ਚੱਕ ਕੇ ਬੰਦੇ ਨੂੰ ਜਿਹਨੂੰ ਹਾਰਟ ਅਟੈਕ ਹੋਇਆ ਜੀਭ ਤੇ ਰੱਖ ਦਿਓ।
ਹਾਂ ਜੀ।
ਜਦੋਂ ਆਪਾਂ ਜ਼ਿਆਦਾ ਲਾਲ ਮਿਰਚਾਂ ਖਾ ਲਈਏ, ਖਾਂਸੀ ਆਉਂਦੀ ਹੈ, ਛਿੱਕਾਂ ਆਉਂਦੀਆਂ, ਨੱਕ 'ਚੋਂ ਪਾਣੀ, ਅੱਖਾਂ 'ਚੋਂ ਪਾਣੀ, ਯਾਨੀ ਸਰਕੂਲੇਸ਼ਨ ਤੇਜ਼ ਹੋ ਜਾਂਦਾ ਸਰ।
ਹੂੰ ਜੀ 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 ਜੀ। ਤੇਜ਼ ਹੋ ਜਾਂਦਾ। ਯੈਸ ਵਰਮਾ ਜੀ, ਵਾਕਿਆ ਹੀ ਤੁਸੀਂ ਬਹੁਤ ਕੰਮ ਦੀਆਂ ਗੱਲਾਂ ਦੱਸ ਰਹੇ ਹੋ, ਬਹੁਤ ਪ੍ਰੋਗਰਾਮ ਨੂੰ ਹੋਰ ਅੱਗੇ ਕਰਨ ਦੀ ਸੋਚ ਰਹੇ ਹਾਂ ਔਰ ਆਉਣ ਵਾਲੇ ਦਿਨਾਂ 'ਚ ਦੁਬਾਰਾ ਉਦਾਸ ਨਾ ਹੋਣਾ ਦੋਸਤੋ, ਵਰਮਾ ਸਾਹਿਬ ਨੂੰ ਦੁਬਾਰਾ ਫਿਰ ਰਿਕੁਐਸਟ ਕਰਾਂਗੇ, ਇਹਨਾਂ ਨੂੰ ਫਿਰ ਸਟੂਡੀਓ ਵਿੱਚ ਬੁਲਾਇਆ ਜਾਏਗਾ, ਕਿਉਂਕਿ ਟ੍ਰੈਫਿਕ ਵੀਕ ਮਨਾਇਆ ਜਾ ਰਿਹਾ। ਅਸੀਂ ਇਹਨਾਂ ਦੇ ਨਾਲ ਲੋਕੇਸ਼ਨਾਂ ਤੇ ਵੀ ਜਾਇਆ ਕਰਾਂਗੇ, ਉੱਥੋਂ ਵੀ ਕਿਸ ਤਰ੍ਹਾਂ ਦੇ ਲੈਕਚਰ ਨੇ, ਕਿਹੜੇ-ਕਿਹੜੇ ਹੋਰ ਬਾਕੀ ਇਹਨਾਂ ਦੇ ਦੋਸਤ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਦੁਆਰਾ ਕੀਤਾ ਇਹ ਸ਼ੇਅਰ ਪ੍ਰੋਗਰਾਮ ਪਤਾ ਨਹੀਂ ਕਿਸ ਦੀ ਜ਼ਿੰਦਗੀ ਦਾ ਇੱਕ ਸਬੱਬ, ਇੱਕ ਜ਼ਿੰਦਗੀ ਜੀਉਣ ਦਾ ਜ਼ਰੀਆ ਬਣ ਜਾਵੇ, ਉਹਨਾਂ ਦੀ ਜ਼ਿੰਦਗੀ ਬਚ ਜਾਵੇ। ਵਰਮਾ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਵਕਤ ਕੱਢਿਆ। ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਜੁੜੇ ਰਹੋ YouTube channel POSU-NAMA ਦੇ ਨਾਲ। ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਨਮਸਕਾਰ ਜੀ।